ਚਾਚਾ ਕਿੱਥੇ ਚੱਲੇ ਆ?
ਚਾਰਜ ਤੇ ਲਾਉਣਾ ਯਾਰ।
ਕਿਉਂ ਮੁੱਕ ਗਿਆ? ਤੂੰ ਤਾਂ ਰਾਤ ਨੂੰ ਹੀ ਲਾਉਣਾ ਹੁੰਦਾ ਮੈਂ ਇਹਨੂੰ।
ਉਹ ਸ਼ੋਰ ਆਖੀ ਜਾਂਦਾ, ਰਾਤ ਨੂੰ ਗੇੜਾ ਮਾਰ ਕੇ ਆਉਣਾ।
ਠੀਕ ਆ।
ਗੇੜੇ ਬਾਹਲੇ ਲੱਗ ਗਏ ਨਾ।
ਗੇੜੇ ਗੂੜੇ ਬਹੁਤ ਲੱਗ ਗਏ।
ਭਲਵਾਈਆ ਥੱਲੇ ਕੀ ਉਬਲੀ ਜਾਂਦਾ ਇਹਦੇ?
ਪਤਾ ਨਹੀਂ ਹੁੰਦਾ ਰਾਤ ਲਾਈ ਆ ਕਿ ਨਹੀਂ ਚਾਰਜ ਤੇ।
ਆ ਗਈ ਆ ਚੂਹਾ ਚਟਨੀ। ਆ ਵੇਲਾ ਹੌਲੀ ਬੋਲਨੇ ਯਾਰ, ਇਹ ਚ ਜਾ ਵੜਨਾ ਤੇਰਾ ਸਾਰਾ ਕੁਝ। ਆਉਣਾ ਤੇਰੇ ਕੋਲੇ ਮੈਂ। ਆ ਮੁੰਡੇ ਨਵੇਂ ਆਏ ਆ ਦੋ ਹਨਾ, ਉਹਦਾ ਪੁਰਾਣੇ ਹੀ ਆ ਕਿ ਉਹ ਵੀ ਨਵੇਂ ਹੀ ਆ? ਤੂੰ ਕੀ ਬਣਾਉਣ ਲੱਗਿਆ ਬਾਈ?
ਗੁਲਾਬ ਜਾਮੁਨ।
ਕਾਲੀ ਚਿੱਟੀ ਬਣ ਗਈ?
ਚਿੱਟੀ ਬਣ ਗਈ।
ਠੀਕ ਆ। ਇਹਦੇ ਚ ਕੀ ਕੁਛ ਪਾਇਆ?
ਖੋਆ ਤੇ ਖੀਰ।
ਠੀਕ ਆ। ਆ ਭੱਠੀ ਜੀ ਸਲੋ ਜੇ ਚੱਲੀ ਜਾਂਦੀ ਹੈ ਜੇ ਇੱਕ। ਹਾਂ, ਕਿਵੇਂ?
ਧਨੀਏ ਨੇ ਟੈਸਟ ਬਣਾਉਣਾ।
ਕਾਹਦਾ ਬਣਾਉਣਾ?
ਸਬਜ਼ੀ ਦਾ।
ਠੀਕ ਆ।
ਬਾਈ ਦੀ ਬੱਦਲਵਾਈ ਤਾਂ ਰਹਿੰਦੀ ਆ, ਬਾਈ ਦਾ ਕੋਟ ਅੱਜ ਅਸੀਂ ਲਵਾਇਆ ਬਹੁਤ ਧੱਕੇ ਨਾਲ, ਪੈਰੀਂ ਹੱਥ ਲਾਏ ਤੇ ਘਰਾਂ ਇਹਨੇ ਵੀ ਲਾਏ।
ਠੀਕ ਆ।
ਸਾਲੇ ਮੈਂ ਗੱਲਾਂ ਦੱਸਦੇ।
ਹੈਂ ਚਾਚਾ, ਐਂ ਗੱਲ ਸੀਗੀ, ਕੋਟ ਕਾਹਤੋਂ ਨੀ ਲੱਭਦਾ ਸੀ ਤੜਕੇ ਦਾ?
ਚੜ੍ਹਦੀ ਜਵਾਨੀ ਆ ਨਾ।
ਤੇਰੇ ਤੇ ਇਹ ਇਹ ਪਿਛਲੇ ਟਾਈਮ ਵਾਲੀ ਕਿ ਅਗਲੇ ਵਾਲੀ? ਇਹ ਇਹ ਸ- ਤੀਹ ਤੋਂ ਮਗਰਲੇ ਵਾਲੀ ਆ। ਕੀ ਕੀ ਹੋ ਗਿਆ? ਚੌਥੀ ਵਾਰ ਤੀਹ ਇੱਥੇ ਆ, ਚੌਥੀ ਵਾਰ ਆਪਾਂ ਅਠਾਰਾਂ ਸਾਲਾਂ ਦਾ ਹੋਣ ਵਾਲਾ ਨਾ ਚਾਚਾ। ਠੀਕ ਆ।
ਮਲਕੀਤਾ ਜੋੜਿਆ ਤਾਰਾਂ ਤੂਰਾਂ ਜੋੜਦੇ ਆ ਤਾਰਾਂ ਲਾ।
ਆ ਸਾਡਾ ਫੋਰਮੈਨ ਆ ਬਾਈ। ਆ ਨੋਨਾ ਆ ਗਿਆ ਬਾਈ ਵਿੱਚ ਮੱਝ ਵੇਖਣ ਹੁਣ।
ਹਾਂ ਹਾਂ।
ਨੋਨੇ, ਮੱਝਾਂ ਦਾ ਰੇਟ ਚੰਗਾ ਹੁਣ?
ਹਾਂ।
ਪੂਰਾ?
ਤੈਨੂੰ ਕਿਹੜਾ ਪਤਾ ਨਹੀਂ।
ਲੈ ਯਾਰ, ਮੈਨੂੰ ਨੀ ਨਾ ਪਤਾ ਹੈਗਾ। ਕਿਵੇਂ ਖੁਸ਼ੇ
ਖੁਦ ਭਰ ਕੇ ਲੈ ਕੇ ਆਇਆ।
ਸੰਗੇ ਪਤਾ ਆ ਬਾਈ ਟਰੈਕਟਰ ਆਪਣਾ?
ਡੇਢ ਲੱਖ ਲਾਇਆ।
ਆਹ, ਇਹਦੀ ਇੱਕ ਲਿੰਕ ਕਿੱਧਰ ਗਈ?
ਉਹ ਘਰੇ ਰੱਖੀ ਵੀ ਆ।
ਨਹੀਂ, ਉਹ ਕਿੱਧਰ ਗਈ?
ਉਹ ਮੰਗ ਕੇ ਹਲਾ ਤੇ ਮੰਗ ਨਹੀਂ ਨਾ ਸਕਦਾ।
ਠੀਕ ਆ। ਆ ਆ ਵੀ ਕੰਮ ਠੀਕ ਆ ਨਾ? ਆ ਵੇਖ ਲੋ।
ਸਹੀ ਆ।
ਹਨਾ, ਇਧਰ ਵੇਖੀ ਇਹਨਾਂ ਦੇ ਕੰਮ ਲੈ।
ਲਾ ਕੇ ਰੱਖੋ ਓਏ ਹੁੱਕ ਵੀ।
ਇੱਕ ਲਿੰਕ ਹੀ ਲਾਈ ਫਿਰਦੇ ਹਨਾ। ਨਹੀਂ ਯਾਰ, ਐ ਕੋਈ ਨਹੀਂ, ਹੁਣ ਵੇਖ ਲੈ ਭੋਗ ਆ, ਭੋਗ ਤੇ ਸਾਨੂੰ ਚਾਹੀਦਾ ਇਹ। ਤੂੰ ਲਾਈ ਫਿਰ।
ਅੱਜ ਅਰਸ਼ ਦੀ ਪਾਈ।
ਆ ਨੋਨਾ ਮਾਈ ਦਾ ਫੋਨ ਤੇ ਸੌਦਾ ਕਰੀ ਜਾਂਦਾ ਹੁਣ।
ਹਾਂ ਹੈਂ, ਆ ਜਾ ਆ ਜਾ ਆ ਜਾ, ਕਰ ਲਾ ਰੇ।
ਆਉਂਦਾ ਨਹੀਂ, ਆਉਂਦਾ ਨਹੀਂ, ਬੰਦੋ ਬੰਦੋ।
ਚੱਲ ਚਲਾਓ ਇਹਨੂੰ ਹੁਣ।
ਆ ਚਲਾਊਗਾ ਡਰਾਈਵਰ ਸਾਹਿਬ ਜਿਹੜਾ ਬੈਠਾ।
ਠੀਕ ਹੈ, ਤੂੰ ਕਨੈਕਟਰ। ਹਾਂ ਦੱਸ ਚਾਚਾ, ਤੂੰ ਨਹੀਂ ਟਿਕਦਾ, ਆਪ ਕੁਛ ਕਰਨਾ ਨਹੀਂ, ਕਿਸੇ ਨੂੰ ਕਰਨ ਦੇਣਾ ਨਹੀਂ।
ਪਾਣੀ ਨੀ ਲੈਣ ਜਾਣਾ ਓਏ।
ਗੋਲੇ ਵਾਲਾ, ਗੋਲੇ ਵਾਲਾ, ਗੋਲੇ ਵਾਲਾ।
ਚੱਲਦੇ ਆ।
ਬਾਈ, ਭੋਗ ਤੇ ਕੰਮ ਕਰਾਉਣ ਆਏ ਆ ਤੁਸੀਂ। ਸੰਗੇ ਇੱਧਰ ਕੀ ਕਰਦਾ ਫਿਰ? ਚੱਲ ਹਲਵਾਈਆਂ ਕੋਲੇ, ਚਲੋ ਹਲਵਾਈਆਂ ਕੋਲੇ।
ਯਾਰ ਪੈਣ ਦੀ ਨਹੀਂ, ਟਰੈਕਟਰ ਦਾ ਆਪਣਾ ਟਰੈਕਟਰ ਦਾ ਤਾਂ ਲਾ ਲੈਣਗੇ।
ਹੈਲੋ।
ਹਾਂ।
ਕੀ ਆ?
ਤੂੰ ਮੈਂ
ਦੱਸ ਪਰ ਕਿਵੇਂ ਆ?
ਵਧੀਆ। ਲੜਨਾ ਰੇ ਤਾਂ ਫੁੱਫੜ ਨੇ ਫੇਤਾ।
ਡੈਕ ਦਾ ਚਲਾ ਲਓ ਯਾਰ, ਬਾਬਾ ਦਾ ਪਾਠ ਪੜ ਗਿਆ ਹੋਣਾ।
ਲੜਨਾ ਬਾਬਾ ਫਾਇਦਾ ਇੱਥੇ
ਫਿਰਦਾ। ਪੇਪਰ ਹੋ ਗਏ ਤੇਰੇ?
ਨਾ।
ਕਿੰਨੇ ਰਹਿੰਦੇ ਅਜੇ?
ਅਠਾਰਾਂ ਨੂੰ।
ਠੀਕ ਆ।
ਲੜਨਾ ਤਾਂ ਫੁੱਫੜ ਨੇ ਦੋ ਦੋ ਲਾਈਆਂ ਰੰਗ, ਦੋਨੇ ਰੰਗ ਲੜੀਆਂ ਨੇ।
ਇਹ ਫੜੋ, ਇਹ ਕੈਮਰਾ ਚੱਕ ਲੈ, ਨੂੰ ਛੱਡਣ ਲੱਗ ਗਿਆ।
ਨਾ ਯਾਰ ਬਾਈ।
ਓਏ, ਅਸੀਂ ਹੁਣ ਗੰਦ ਪਾਵਾਂਗੇ, ਤੈਨੂੰ ਦੱਸਤਾ।
ਅਬਿਊਜ਼ਿੰਗ ਕਰ ਦਿਓ।
ਆ ਚੈਨਲ ਦਾ ਮਾਲਕ ਵੇਲੋ ਬੈਠਾ ਚੌੜਾ ਹੋ ਕੇ। ਤੂੰ ਜਿਮ ਲਾਇਆ ਓਏ? ਜਾਵੜਾ।
ਵੇਖੀ ਡੌ- ਡੌਲਾ ਨਾ ਬਾਹਰ ਆ ਜੇ।
ਕੱਢੀ ਕੱਢੀ, ਮਾੜਾ ਮਸਲ ਦਾ ਕਰ ਐ ਕਰ ਯਾਰ।
ਸੁੱਤਾ ਪਿਆ ਮਸਾ, ਸੁੱਤਾ ਪਿਆ।
ਆ ਇਧਰ ਵੇਖ, ਡੌਲੇ ਫਰਕ ਫਰਕ ਕੇ ਉਹੀ ਘਟ ਗਿਆ ਬੰਦਾ। ਵੇਖੀ ਵੇਖੀ ਓਏ, ਲੀੜੇ ਨਹੀਂ ਭਰਾ।
ਨਾੜਾਂ ਹੀ ਵਿਚਾਰੇ ਦੀਆਂ ਬਾਹਰ
ਨਹੀਂ ਨਹੀਂ, ਤੂੰ ਕੰਮ ਉਹ ਤੂੰ ਕੰਮ ਕੀ ਕਰਦਾ ਹੋ ਇੰਨਾ ਇਹ ਹੋ ਗਿਆ?
ਤੜਕੇ ਤਾਂ ਤੁਸੀਂ ਵੇਖਿਆ ਨਹੀਂ, ਮੈਂ ਤਾਂ ਘਰੇ ਦਾ ਟਿਕਣ ਨਹੀਂ ਦਿੱਤਾ। ਚੱਲ ਇੱਧਰਲੀ ਮੋਟਰ ਤੇ, ਚੱਲ ਉੱਧਰਲੀ ਮੋਟਰ ਤੇ।
ਉਹ ਮਗਰ ਸੋਹਣਾ ਇਹ ਮੁੰਡਾ ਖੜਾ।
ਇੱਕ ਮਗਰ ਸੁਣਾ
ਸਾਹਿਬ।
ਹੈ, ਵੱਖਰੀ ਸਮਾਈਲ ਮੁੰਡੇ ਦੀ।
ਲੈ ਯਾਰ, ਤੂੰ ਭੈ ਮੇਨ ਬੰਦਾ।